ਇਹ ਜੋ ਮੈਂ ਬਾਣੀ ਪੜ੍ਹਨ ਲੱਗਾ, ਇਹ ਜੰਮੂ ਦੇ ਵਿੱਚ ਪੰਜ ਬੁੜਿਆਂ ਨੇ ਇਕੱਠੇ ਹੋ ਕੇ ਸ਼ਬਦ ਪੜ੍ਹਿਆ ਸੀ। ਉਸ ਤੋਂ ਬਾਅਦ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਬਖਸ਼ਿਸ਼ ਕੀਤੀ। ਉਹ ਮੈਂ ਬਾਣੀ ਪੜ੍ਹਨ ਲੱਗਾ, ਧਿਆਨ ਨਾਲ। ਬੁੱਢੇ ਬੁੱਢੇ ਦੇਵਾਂ ਜੋੜ, ਜੋੜੇ ਧੁਰ ਦੇ ਦੇਵਾਂ ਬਣਾਈਆ। ਸ਼ਬਦ ਗੰਮੀ ਚਾੜ ਕੇ ਘੋੜ, ਬਾਗਾਂ ਦਿਆਂ ਪਵਾਈਆ। ਪਾਰ ਕਰਾ ਕੇ ਅੰਧੇਰਾ ਘੋਰ, ਸਾਚਾ ਨੂਰ ਕਰਾਂ ਰੁਸ਼ਨਾਈਆ। ਆਤਮਾ ਦਾ ਪਰਮਾਤਮਾ ਹੋ ਕੇ ਵਸਾਂ ਕੋਲ, ਘਰ ਘਰ ਨਜ਼ਰੀ ਆਈਆ। ਸ਼ਬਦ ਨਾਦੀ ਵਜਾ ਕੇ ਢੋਲ, ਸੋਈ ਸੁਰਤੀ ਦਿਆਂ ਉਠਾਈਆ। ਧਰਮ ਦਵਾਰਾ ਇੱਕੋ ਗੋਲ, ਮੰਦਰ ਸੋਹਣਾ ਸੋਭਾ ਪਾਈਆ। ਨਾਮ ਕੰਡੇ ਸਾਚੇ ਤੋਲ, ਅਤੁੱਲ ਦਿਆਂ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਬੁੱਢਿਆਂ ਬੁੱਢਿਆਂ ਦਾ ਕਰਕੇ ਮਿਲਾਪ, ਮਿਲਣੀ ਆਪਣੇ ਨਾਲ ਰਖਾਈਆ। ਕੋਟ ਜਨਮ ਦੇ ਉਤਾਰ ਕੇ ਪਾਪ, ਦੁਰਮਤ ਮੈਲ ਧਵਾਈਆ। ਸਿਰ ਰੱਖ ਕੇ ਆਪਣਾ ਹਾਥ, ਨੇਤਰ ਲੋਚਨ ਨੈਣ ਅੱਖ ਦਿਆਂ ਖੁਲਾਈਆ। ਬੰਦ ਕਵਾੜੀ ਖੋਲ ਕੇ ਤਾਕ, ਦਰਸ਼ਨ ਦੇਵਾਂ ਥਾਉ ਥਾਈਆਂ। ਪ੍ਰੇਮ ਪਿਆਰ ਦੀ ਦੱਸ ਕੇ ਗਾਥ, ਢੋਲਾ ਇੱਕੋ ਦਿਆਂ ਪੜਾਈਆ। ਢੋਲਾ ਇੱਕੋ ਕਿਹੜਾ ਦੱਸਿਆ? ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ। ਚਰਨ ਕਵਲ ਦੇ ਨਿਵਾਸ, ਬਖਸ਼ਾਂ ਸੱਚ ਸੱਚੀ ਸਰਨਾਈਆ। ਝਗੜਾ ਚੁੱਕ ਝੁਕ ਜਾਏ ਜਿਮੀ ਅਸਮਾ ਪ੍ਰਿਥਵੀ ਆਕਾਸ਼, ਗਗਨ ਮੰਡਲ ਇੱਕੋ ਦਿਆਂ ਪੜਾਈਆ। ਲੇ ਗਗਨ ਮੰਡਲ ਲੇਖਾ ਦਿਆਂ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ। ਬੁੱਢਿਆਂ ਹੋਵੇ ਇਕੱਠ, ਨਾਤਾ ਤੱਤਾਂ ਵਾਲਾ ਜੁੜਾਈਆ। ਧੀਰਜ ਦੇ ਕੇ ਸੰਤੋਖ ਦੇ ਕੇ ਜਤ ਸਤ, ਆਪਣੇ ਆਪਣਾ ਵਿੱਚ ਟਿਕਾਈਆ। ਪ੍ਰੇਮ ਪਿਆਰ ਦੀ ਸਾਚੀ ਮੱਤ, ਇੱਕੋ ਵਿਦਿਆ ਦਿਆਂ ਸਿਖਾਈਆ।
ਅੰਦਰੋਂ ਖੋਲ ਕੇ ਅੱਖ, ਨਿਰਗੁਣ ਪ੍ਰਤੱਖ ਰੂਪ ਜਣਾਈਆ। ਇੱਥੇ ਉਥੇ ਹੋਣ ਨਾ ਦੇਵਾਂ ਵੱਖ, ਮੋੜਿਆਂ ਦੇ ਜੋੜੇ ਵਿਛੋੜੇ ਪੰਧ ਮੁਕਾਈਆ। ਇੱਥੇ ਉਥੇ ਹੋਣ ਨਾ ਦੇਵਾਂ ਵੱਖ। ਅਕਾਲ ਪੁਰਖ ਕਹਿੰਦਾ ਇਹਨਾਂ ਨੂੰ ਨਾ ਇੱਥੇ ਨਾ ਉੱਥੇ, ਸੱਚਖੰਡ ਦੇ ਵਿੱਚ ਇਹਨਾਂ ਨੂੰ ਮੈਂ ਵੱਖ ਨਹੀਂ ਹੋਣ ਦਿੰਦਾ, ਤੇ ਮੋੜਿਆਂ ਦੇ ਜੋੜੇ ਵਿਛੋੜੇ ਪੰਧ ਮੁਕਾਈਆ। ਇੱਕ ਦੂਜੇ ਦੇ ਨਾਲ ਸਬਦੀ ਹੁਕਮ ਡੰਡੇ ਨਾਲ ਤੋਰ, ਪਾਸਾ ਸਕੇ ਨਾ ਕੋਈ ਬਦਲਾਈਆ। ਇੱਕ ਦੂਜੇ ਦੇ ਭੱਜਣ ਨੱਠਣ ਮੋਰ, ਅੱਗੇ ਵਧ ਵਧ ਖੁਸ਼ੀ ਮਨਾਈਆ। ਉਹ ਇੱਕ ਦੂਜੇ ਤੋਂ ਮੂਹਰੇ ਹੋ ਕੇ ਭੱਜ ਨੱਠ ਕੇ ਖੁਸ਼ੀਆਂ ਮਨਾ ਰਹੇ ਸੀ ਕਿ ਅਕਾਲ ਪੁਰਖ ਆਇਆ ਹੋਇਆ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਅਗਲਾ ਲੇਖਾ ਦਿਆ ਜਣਾਈਆ। ਬੁੱਢੇ ਬੁੱਢੇ ਲੱਗਦੇ ਚੰਗੇ, ਸੋਹਣੇ ਨਜ਼ਰੀ ਆਈਆ। ਅਕਾਲ ਪੁਰਖ ਕਹਿੰਦਾ ਮੈਨੂੰ ਇਹ ਜਿਹੜੇ ਬੁੱਢੇ ਆ ਇਹ ਬਹੁਤ ਸੋਹਣੇ ਲੱਗਦੇ ਆ। ਭਾਵੇਂ ਇਹਨਾਂ ਦੇ ਚੁੱਕ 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 ਚੁੱਕੇ ਨੇ ਟੇਢੇ ਕੰਧ ਕੰਧੇ, ਬੁਢਾਪਾ ਰੂਪ ਵਿਖਾਈਆ। ਇਹ ਅੰਦਰੋਂ ਗਾਉਂਦੇ ਪ੍ਰੇਮ ਪਿਆਰ ਦੇ ਸੰਦੇ, ਸਾਚਾ ਰਾਗ ਲਾਈਆ। ਕਿਉਂਕਿ ਇਹ ਅਕਾਲ ਪੁਰਖ ਦੇ ਗੁਣ ਗਾਉਂਦੇ ਆ ਤੇ ਉਹਦੇ ਧੁਰ ਦਾ ਛੰਦ ਗਾਉਂਦੇ ਆ, ਤੂੰ ਮੇਰਾ ਮੈਂ ਤੇਰਾ ਦਾ।
ਰੁਮਾਲ ਕਿੱਥੇ ਆ? ਰੁਮਾਲ।
ਜੇ ਪਿੱਛੇ ਕੁਛ ਰਹਿ ਗਏ ਗੰਦੇ, ਹੁਣ ਬਣਾ ਦੇ ਬੰਦੇ, ਬੰਦਗੀ ਆਪਣੀ ਵਿੱਚ ਲਗਾਈਆ। ਜਨਮ ਕਰਮ ਦੇ ਝੂਠੇ ਛੁੱਟ ਗਏ ਧੰਦੇ, ਧੰਦੂ ਕਾ ਦਿਆਂ ਗਵਾਈਆ। ਇਹਨਾਂ ਦੇ ਜਨਮ ਕਰਮ ਦੇ ਝੂਠੇ ਜਿਹੜੇ ਧੰਦੇ ਸੀ ਉਹ ਮੁੱਕ ਗਏ ਆ, ਤੇ ਇਹਨਾਂ ਧੰਦੂ ਕਾ ਜਿਹੜਾ ਮੈਂ ਉਹ ਖਤਮ ਕਰ ਦਿੱਤਾ ਹੈ। ਆਪ ਆਪਣੇ ਰੰਗ ਰੰਗੇ, ਰੰਗ ਰੰਗੀਲਾ ਇੱਕ ਵਿਖਾਈਆ। ਸਭ ਦਾ ਬਣਿਆ ਰਹੇ ਸੰਗੇ, ਹੋਵੇ ਨਾ ਕਦੇ ਜੁਦਾਈਆ। ਇੱਕ ਦੂਜੇ ਦੇ ਨਾਲੋਂ ਸਾਰੇ ਚੰਗੇ, ਕਰਮਾਂ ਦਾ ਮਾੜਾ ਨਜ਼ਰ ਕੋਈ ਨਾ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਰੇ ਬੁੱਢੇ ਬਣਾ ਦੇ ਤੁਧ ਦਰਗਾਹ ਦੇ ਸਾਚੇ ਲਾੜੇ। ਸਾਰੇ ਬੁੱਢੇ ਬਣਾ ਦੇ ਤੁਧ ਦਰਗਾਹ ਦੇ ਸਾਚੇ ਲਾੜੇ, ਦਰਗਾਹ ਸਾਚੀ ਖੁਸ਼ੀ ਮਨਾਈਆ। ਜੀਵਨ ਸਿੰਘਾ ਮਿਲ ਕੇ ਆਪਣਾ ਸੱਚਾ ਜੀਵਨ, ਜੀਵਨ ਜੀਵਨ ਦੇ ਬਦਲਾਈਆ।
ਜੀਵਨ ਸਿੰਘ ਨੂੰ ਕਿਹਾ, ਤੂੰ ਆਪਣਾ ਜੀਵਨ ਜਿਹੜਾ ਨਾ ਉਹ ਬਦਲ ਲਾ। ਸੰਤ ਸੁਹੇਲੇ ਗੁਰਮੁਖ ਸੱਚੇ ਨਾਮ ਪਿਆਲਾ ਪੀਵਣ, ਸਤਿਗੁਰ ਜਾਮ ਏਕ ਵਖਾਈਆ। ਚਰਨ ਕਵਰ ਬਲਿਹਾਰੀ ਥੀਵਣ, ਮਾਣ ਅਭਿਮਾਨ ਮਿਟਾਈਆ। ਮਨ ਹੰਕਾਰੀ ਬਲੋਂ ਨੀਵਣ, ਹਉਮੈ ਅਹੰਤਾ ਗੜ ਤੁੜਾਈਆ। ਸਾਚਾ ਬੀਜ ਕਾਇਆ ਮੰਦਰ ਅੰਦਰ ਬੀਵਣ, ਪਤ ਟਹਿਣੀ ਰੂਪ ਪ੍ਰਗਟਾਈਆ। ਆਪਣਾ ਪਾਟਾ ਚੀਥੜ ਆਪੇ ਸੀਵਣ, ਸਤਿਗੁਰ ਲੈ ਸਰਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਬਖਸ਼ਣ ਹਾਰ ਸੱਚੀ ਸਦਾ ਵਡਿਆਈਆ। ਜੀਵਨ ਸਿੰਘਾ ਜਹਾਨ ਵੇਖ ਜਗਤ ਜਗ, ਚਾਰੋਂ ਕੁੰਟ ਕੂੜ ਕੁੜਿਆ ਨਜ਼ਰੀ ਆਈਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਲੱਗੀ ਅੱਗ, ਤ੍ਰਿਸ਼ਨਾ ਸਕੇ ਨਾ ਕੋਈ ਬੁਝਾਈਆ। ਜੀਵਨ ਸਿੰਘ ਨੂੰ ਕਹਿੰਦੇ ਜਗਤ ਦੇ ਜਹਾਨ ਵੱਲ ਨਿਗਾਹ ਮਾਰ ਕੇ ਦੇਖ, ਚਾਰੇ ਪਾਸੇ ਕੂੜ ਕੁੜਿਆਲ ਆ ਤੇ ਕਾਮ ਕ੍ਰੋਧ ਲੋਭ ਮੋਹ ਕਾ ਹੰਕਾਰ ਦੀ ਚਾਰੇ ਪਾਸੇ ਅੱਗ ਲੱਗੀ ਆ। ਤ੍ਰਿਸ਼ਨਾ ਇਹਦੀ ਜਿਹੜੀ ਕੋਈ ਅਕਾਲ ਪੁਰਖ ਤੋਂ ਬਿਨਾਂ ਨਹੀਂ ਬੁਝਾ ਸਕਦਾ ਹੈਗਾ। ਹੰਸ ਰੂਪ ਹੋਏ ਕੱਗ, ਬੁੱਧੀ ਕਾਗ ਵਾਂਗ ਕੁਰਲਾਈਆ। ਮਨ ਵਾਸਨਾ ਸਾਰੇ ਰਹੇ ਨੱਠ, ਚਾਰੋਂ ਕੁੰਟ ਬਾਉ ਦਾਈਆ। ਜਿੰਨਾ ਚਿਰ ਮਿਲੇ ਨਾ ਸਾਹਿਬ ਸਤਿਗੁਰ ਪੁਰਖ ਸਮਰੱਥ, ਦਾਤਾ ਤੋਂ ਦਰਗਾਹੀਆ, ਓਨਾ ਚਿਰ ਕੋਈ ਪਾ ਨਾ ਸਕੇ ਲੰਘ। ਆਤਮ ਸੇਜਾ ਨਾ ਸੋਹੇ ਪਲੰਗ, ਕਰ ਮਿਲੇ ਨਾ ਸੱਚ ਖੰਡ, ਬ੍ਰਹਮੰਡ ਨਾ ਕੋਈ ਤਜਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਘਰ ਬੈਠਿਆਂ ਸਭ ਦੀ ਧਾਰ ਦੇਵੇ ਆਪਣਾ ਆਨੰਦ। ਰਸ ਜਾਮ ਮਦ ਪਿਆਲਾ ਦਾ ਇੱਕ ਪਿਆਈਆ। ਇੱਕ ਉਹਨਾਂ ਚੋਂ ਬੁੱਢਾ ਨੰਦੂ ਸੀ ਜੀ, ਜਿਹੜਾ ਕਿ ਗੋਬਿੰਦ ਪਾਤਸ਼ਾਹ ਦੇ ਟਾਈਮ ਦੇ ਵਿੱਚ ਉਹਦਾ ਅਨਾਇਤੁੱਲਾ ਦਾ ਜਾਮਾ ਸੀ। ਜਦੋਂ ਗੋਬਿੰਦ ਪਾਤਸ਼ਾਹ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਗਏ ਸੀ ਤਾਂ ਰਾਹ ਦੇ ਵਿੱਚ ਮਿਲਿਆ, ਤਾਂ ਉਹਨੇ ਗੋਬਿੰਦ ਪਾਤਸ਼ਾਹ ਨੂੰ ਕਿਹਾ ਵੀ ਬੇਸ਼ੱਕ ਤੂੰ ਬਾਣਾ ਨੀਲਾ ਪਾ ਲਿਆ, ਪਰ ਤੈਨੂੰ ਉੱਚ ਦਾ ਪੀਰ ਕਿਸੇ ਨਹੀਂ ਮੰਨਣਾ ਜਿੰਨਾ ਚਿਰ ਤੇਰੇ ਗਲ ਦੇ ਵਿੱਚ ਇਹ ਮੁਹੰਮਦ ਵਾਲੀ ਤਸਵੀਰ ਨਹੀਂ ਪਾਈ। ਉਹਨੇ ਆਪਣੀ ਚੌਦਾਂ ਮਣਕਿਆਂ ਜਿਹੜੀ ਮਾਲਾ ਸੀ ਉਹ ਗੋਬਿੰਦ ਪਾਤਸ਼ਾਹ ਦੇ ਪਾਤੀ ਸੀ, ਉਹਦੇ ਵਿੱਚ ਮੁਹੰਮਦ ਦੀ ਤਸਵੀਰ ਸੀ। ਉਹਦੇ ਕਰਕੇ ਉਹਨੇ ਉਹਦਾ ਲੇਖਾ ਮਹਾਰਾਜ ਨੇ ਅੱਗੇ ਦੱਸਿਆ ਨੰਦੂ ਦਾ, ਤੇ ਉਹ ਵੀ ਉਸ ਟਾਈਮ ਮਤਲਬ ਸ਼ਬਦ ਉਹਨੇ ਵੀ ਪੜ੍ਹਿਆ ਸੀ ਉਹਦੇ ਵਿੱਚ, ਤੇ ਇਕੱਲੇ ਇਕੱਲੇ ਬਜ਼ੁਰਗ ਦਾ ਮਤਲਬ ਮਹਾਰਾਜ ਨੇ ਦੱਸਿਆ ਸਾਹਿਬ।
ਨੰਦੂ ਚੰਨ ਪ੍ਰੀਤੀ ਦਾ ਵੇਖ ਰੰਗ, ਕਵਲ ਮਿਲੇ ਸਰਨਾਈਆ। ਜੋ ਚਾਹੇ ਸੋ ਲੈਣਾ ਮੰਗ, ਮੰਗੀ ਮੰਗ ਪੂਰ ਕਰਾਈਆ। ਮਹਾਰਾਜ ਕਹਿੰਦੇ ਹੁਣ ਜੋ ਤੂੰ ਮੰਗਣਾ ਉਹ ਤੇ ਮੰਗ ਲੈ, ਤੈਨੂੰ ਉਹੀ ਤੇਰੀ ਮੰਗ ਪੂਰੀ ਕਰੂੰਗਾ। ਕੱਟ ਗਰੀਬੀ ਭੁੱਖ ਨੰਗ, ਦੁਖੀਆਂ ਰੋਗ ਚੁਕਾਈਆ। ਅੰਤਰ ਦੇਵਾਂ ਏਕ ਆਨੰਦ, ਸਾਚਾ ਰਸ ਚਖਾਈਆ। ਕੂੜੀ ਕਿਰਿਆ ਜਾਵੀਂ ਲੰਘ, ਪੈਂਡਾ ਮੋਹ ਮਟਾਈਆ। ਸਾਚੀ ਸੇਜਾ ਬੈਠ ਪਲੰਗ, ਢੋਲਾ ਇੱਕ ਸੁਣਾਈਆ। ਜਿਨ੍ਹਾਂ ਪੰਜਾਂ ਦਾ ਬਣਿਆ ਸੰਗ, ਇਹ ਪੰਚਮ ਰੂਪ ਵਿਖਾਈਆ। ਜੇ ਤੇਰੇ ਪੱਲੇ ਪੈਸੇ ਧੇਲੇ ਦੀ ਨਹੀਂ ਗੰਢ, ਉਹ ਵੀ ਆਸਾ ਪੂਰ ਕਰਾਈਆ। ਮਹਾਰਾਜ ਕਹਿੰਦੇ ਜੇ ਤੇਰੇ ਕੋਲ ਪੈਸੇ ਧੇਲਾ ਵੀ ਹੈ ਨਹੀਂ ਕਹਿੰਦਾ, ਉਹ ਵੀ ਮੈਂ ਤੈਨੂੰ ਅੱਜ ਦੇ ਕੇ ਜਾਊਂਗਾ। ਬੋਲ ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਦੱਸ, ਉਹ ਮੈਂ ਪੂਰੀ ਕਰਾਂਗਾ। ਮਨ ਮਨਸਾ ਮੇਟ ਕੇ ਪਾਵੇ ਠੰਡ, ਅਗਨੀ ਹਵਸ ਮਟਾਈਆ। ਨੰਦੂ ਨੰਦ ਦਾ ਬਣਾ ਕੇ ਚੰਦ, ਚੰਦ ਚੰਦ ਦਿਆਂ ਚਮਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਲੇਖਾ ਪੂਰ ਪੂਰਾ ਰਹਿ ਕਰਾਈਆ। ਚਰਨ ਪ੍ਰੀਤੀ ਪਿਆਰ ਪ੍ਰੇਮ, ਮੁਹੱਬਤ ਏਕ ਜਣਾਈਆ। ਤੇਰਾ ਮੇਰਾ ਸਾਚਾ ਨੇਮ, ਟੁੱਟੀ ਗੰਢ ਵਿਖਾਈਆ। ਜਿਹੜੀ ਪਿਛਲੇ ਜਨਮ ਟੁੱਟੀ ਹੋਈ ਸੀ ਉਹ ਗੰਢ ਮੈਂ ਤੇਰੀ ਕਹਿੰਦਾ ਅੱਜ ਆਪਣੇ ਨਾਲ ਮੇਲ ਲਿਆ ਤੇ ਤੈਨੂੰ ਆਪਣੇ ਨਾਲ ਜੋੜ ਲਿਆ। ਤੇਰੇ ਨਾਲੋਂ ਦੁੱਖ ਤਸੀਹਾ ਕੱਟਿਆ ਉੱਤੇ ਕੁੰਟ ਹੇਮ। ਤੇਰੇ ਨਾਲੋਂ ਦੁੱਖ ਤਸੀਹਾ ਕਟਿਆ ਉੱਤੇ ਕੁੰਟ ਹੇਮ। ਜਲ ਧਾਰਾ ਸੀਸ ਬਹਾਈਆ। ਜੇ ਉਹ ਨਜ਼ਾਰਾ ਤੱਕ ਲੈ ਆਪਣੇ ਨੈਣ, ਤੈਨੂੰ ਇਹ ਦੁੱਖ ਰਹੇ ਨਾ ਰਾਈਆ। ਤੂੰ ਰਸਨਾ ਆਪਣੀ ਹਰ ਸੰਗਤ, ਆਪੇ ਆਵੇਂ ਕਹਿਣ, ਕਹਿ ਕਹਿ ਦੇ ਸੁਣਾਈਆ। ਉਹ ਗੁਰਮੁਖੋ ਗੁਰਸਿੱਖੋ ਸੰਤੋ ਭਗਤੋ, ਜਿਨ੍ਹਾਂ ਨੂੰ ਪੁਰਖ ਅਕਾਲ ਮਿਲ ਗਿਆ ਸੱਜ ਸਾਕ ਸੱਜਣ ਸੈਣ, ਤਿਨਾਂ ਨੂੰ ਲੈਣ ਦੇਣ ਦੀ ਲੋੜ ਰਹੀ ਨਾ ਰਾਈਆ। ਫੇਰ ਤੂੰ ਇਹ ਕਹਿ ਕੇ ਸਾਰਿਆਂ ਨੂੰ ਸੁਣਾਉਣਾ ਬਈ ਜਿਹੜੇ ਉਹ ਗੁਰਮੁਖੋ ਗੁਰਸਿੱਖੋ ਸੰਤੋ ਭਗਤੋ, ਜਿਨ੍ਹਾਂ ਨੂੰ ਪੁਰਖ ਅਕਾਲ ਮਿਲ ਗਿਆ, ਉਹਨਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਉਹ ਕੂੜੇ ਬਹਿਣ ਨਾ ਕਦੇ ਬਹਿਣ, ਮਮਤਾ ਮੋਹ ਗਏ ਤਜਾਈਆ। ਉਹ ਕੂੜੀ ਕਿਰਿਆ ਦੇ ਵਿੱਚ ਨਹੀਂ ਬਹਿਣਗੇ, ਉਹ ਮਮਤਾ ਜਿਹੜੀ ਆ ਮੋਹ ਉਹਨੂੰ ਸਾਨੂੰ ਪਿੱਛੇ ਛੱਡ ਗਏ ਆ। ਸਤਿਗੁਰ ਸਰਨਾਈ ਸਰਨ ਸੱਚੀ ਚੈਨ, ਸਾਧਕ ਸਤ ਰੂਪ ਦੇ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ।
ਨੱਕ ਰਗੜਨ ਦੀ ਕਿਹੜੀ ਲੋੜ, ਮਿੰਨਤਾਂ ਕਰ ਕਰ ਨਾ ਕੋਈ ਮਨਾਈਆ। ਉਹਨਾਂ ਬਜ਼ੁਰਗਾਂ ਨੇ ਕਹਿੰਦਾ ਸ਼ਬਦ ਪੜ੍ਹਨ ਦੇ ਬਾਅਦ ਨੱਕ ਰਗੜ ਕੇ ਬੇਨਤੀਆਂ ਕੀਤੀਆਂ ਸੀ ਤੇ ਉਹਦੇ ਕਰਕੇ ਮਹਾਰਾਜ ਨੇ ਇਹ ਲਿਖਾਇਆ। ਜਿਸ ਨਾਲੋਂ ਵਿਛੜਿਆ ਉਹ ਆਪੇ ਲੈਣਾ ਜੋੜ, ਆਪਣੀ ਗੰਢ ਪਵਾਈਆ। ਜਿਹਦੇ ਨਾਲੋਂ ਤੁਸੀਂ ਵਿਛੜੇ ਸੀ, ਉਹਨੇ ਤੁਹਾਨੂੰ ਆਪਣੇ ਨਾਲ ਆਪੇ ਜੋੜ ਲੈਣਾ ਤੇ ਆਪਣੀ ਗੰਢ ਉਹਨੇ ਤੁਹਾਡੇ ਨਾਲ ਆਪ ਪੱਕੀ ਕਰ ਲੈਣੀ ਆ। ਤੇਰੇ ਪਿਆਰ ਦੀ ਪਿਛਲੀ ਲੋੜ, ਕੀਤੀ ਸੇਵਾ ਨਾ ਅਜੇ ਭੁਲਾਈਆ। ਜਰਾ ਤੱਕ ਕੇ ਵੇਖ ਨਾਲ ਗੌਰ, ਉੱਚਰਾ ਪੀਰ ਰਿਹਾ ਜਣਾਈਆ। ਕੀ ਹੋਇਆ ਜੇ ਬੁੱਢਾ ਹੋ ਕੇ ਹੋ ਗਿਓ ਕਮਜ਼ੋਰ, ਨਾਤਵਾ ਨਜ਼ਰੀ ਆਈਆ। ਤੇਰਾ ਮਾਲਕ ਪ੍ਰਤਪਾਲਕ ਵੱਡ ਖਾਲਕ ਇੱਕੋ ਸ਼ੌਰ, ਜੋ ਸੋਰਤ ਦੇਵ ਕਰਾਈਆ। ਤੈਨੂੰ ਲੋਕ ਮਾਤ ਅਮਾਨਤ ਆਪਣੀ ਬਣਾ ਕੇ ਰੱਖਿਆ ਬਤੌਰ, ਬਿਹਤਰੀਨ ਆਪਣਾ ਹੁਕਮ ਮਨਾਈਆ। ਜੋਤੀ ਜੋਤ ਸਰੂਪ ਅਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਉਸ ਬਜ਼ੁਰਗ ਨੰਦੂ ਨੇ ਜਦੋਂ ਮਹਾਰਾਜ ਨੇ ਇੰਨੇ ਉਹਨੂੰ ਮੰਗਣ ਲਈ ਕਿਹਾ ਵੀ ਜੋ ਕੋਈ ਮੰਗਣਾ ਮੰਗ ਲੈ, ਤੈਨੂੰ ਅਸੀਂ ਆਪਣੇ ਨਾਲ ਜੋੜ ਲੈਣਾ, ਤਾਂ ਉਹਨੇ ਗਰੀਬੀ ਮੰਗੀ ਸੀ ਕਿ ਅਕਾਲ ਪੁਰਖ ਮੈਨੂੰ ਗਰੀਬੀ ਦੇ, ਗਰੀਬੀ ਦੇ ਵਿੱਚ ਹੀ ਤੂੰ ਅਕਾਲ ਪੁਰਖ ਮਿਲਣਾ। ਜੇ ਮੇਰੇ ਕੋਲ ਪੈਸਾ ਆ ਗਿਆ, ਮਾਇਆ ਧੇਲਾ ਆ ਗਿਆ, ਮੈਂ ਤੈਨੂੰ ਭੁੱਲ ਜਾਣਾ, ਮੈਂ ਤੇਰੇ ਤੋਂ ਦੂਰ ਨਹੀਂ ਹੋਣਾ ਚਾਹੁੰਦਾ, ਇਸ ਲਈ ਮੈਨੂੰ ਆਪਣੇ ਨਾਲ ਜੋੜ ਕੇ ਰੱਖੀ। ਤੇ ਉਹ ਸਾਰੀ ਉਮਰ ਗਰੀਬੀ ਦੇ ਵਿੱਚ ਰਿਹਾ, ਸਾਰੀ ਉਮਰ ਗਰੀਬੀ 'ਚ ਰਿਹਾ। ਉਹਨਾਂ ਦੇ ਘਰ ਦੇ ਵਿੱਚ ਸਤਸੰਗ ਹੋਇਆ ਤੇ ਸਿਰਫ ਪੰਜ ਫੁਲਕੇ ਪੱਕੇ ਸੀ, ਉਹ ਵੀ ਮੱਕੀ ਦੇ ਪੰਜ ਫੁਲਕੇ ਨਾਲ ਥੋੜ੍ਹਾ ਸਾਗ ਸੀ। ਉਹਦੇ ਨਾਲ ਸਾਰੀ ਸੰਗਤ ਨੂੰ ਥੋੜ੍ਹਾ ਥੋੜ੍ਹਾ ਬੁਰਕੀ ਬੁਰਕੀ ਕਰਕੇ ਵਰਤਾਇਆ। ਉਹਦਾ ਇੰਨਾ ਸੰਗਤ ਨੂੰ ਰਹਿ ਗਿਆ, ਕੋਈ ਵੀ ਮਤਲਬ ਜਿਹਨੂੰ ਕਿ ਸਾਰਾ ਦਿਨ ਭੁੱਖ ਨਹੀਂ ਸੀ ਲੱਗੀ। ਤੇ ਹਾਂਜੀ ਹਾਂ, ਨਾਲ ਖੀਰ ਦੇ ਨਾਲ ਮਤਲਬ ਸਾਗ।
ਖੀਰ ਨਾਲ।
ਹਾਂ, ਸੰਗਤ ਜੀ, ਬਾਣੀ ਪੜ੍ਹਦੇ ਆ ਜੋ ਕਿ ਵਾਧਾ।